ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸੋ ਅੱਜ ਅਸੀਂ, ਮੈਂ, ਅਸੀਸ ਸਾਰੇ ਇੰਡੀਆ ਨੂੰ ਜਾ ਰਹੇ ਹਾਂ ਜੀ, ਪੰਜਾਬ ਨੂੰ ਜਾ ਰਹੇ ਹਾਂਗੇ। ਸੋ ਪੰਜਾਬ ਜਾ ਕੇ ਨਵਾਂ ਸਾਲ ਮਨਾਵਾਂਗੇ ਤੇ ਲੋਹੜੀ ਵੀ ਮਨਾਵਾਂਗੇ ਅਸੀਸ ਦੀ। Asees the first visit to India. ਹਨਾ ਪੁੱਤ, ਪਿੰਡ ਚੱਲੇ ਆਪਾਂ, ਪਿੰਡ ਚੱਲੇ ਆਪਾਂ। ਹਾਂਜੀ, ਦੇਖਿਓ ਉੱਧਰ ਕਰਿਓ, ਉੱਧਰ ਇੱਕ ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦਿਖਾਉਣਾ ਜੀ ਤੁਹਾਨੂੰ ਸਫ਼ਰ ਕਿੱਦਾਂ ਰਹਿੰਦਾ। ਸੋ ਅਸੀਂ ਜਾ ਰਹੇ ਹਾਂ ਐਮੀਰੇਟ ਤੇ ਚਲੋ ਚੱਲਦੇ ਹਾਂ, ਦੇਖਦੇ ਹਾਂ ਟੋਰਾਂਟੋ ਤੋਂ ਦੁਬਈ, ਦੁਬਈ ਤੋਂ ਪੰਜਾਬ। ਚਲੋ ਜੀ। ਡਿਪਾਰਚਰ। 3 ਸਾਲਾਂ ਬਾਅਦ ਅੱਜ ਬਰਫ਼ ਹੈ ਨਹੀਂ ਗੀ ਜੀ, ਅੱਜ ਬਰਫ਼ ਪਈ ਨਹੀਂ, ਅੱਜ ਵਧੀਆ ਦਿਨ ਹੈਗਾ। ਊਂ ਤਾਂ ਬਰਫ਼ ਬਹੁਤ ਪਈ ਵੀ ਹੈਗੀ ਤੇ ਹੁਣ ਥੋੜ੍ਹੀ ਜਿਹੀ ਖੁਰ ਗਈ ਹੈ ਬਰਫ਼। ਤੇ ਚਲੋ ਮਿਲਦੇ ਹਾਂ ਤੁਹਾਨੂੰ ਲੋਹੜੀ ਦੇ ਉੱਤੇ, ਨਵੇਂ ਸਾਲ ਦੇ ਉੱਤੇ। ਪਹੁੰਚ ਗਏ ਜੀ ਆਪਾਂ ਡਿਪਾਰਚਰ ਦੇ ਉੱਤੇ। ਓਕੇ, ਅੰਦਰ ਦਿਖਾਉਂਦੇ ਆ ਤੁਹਾਨੂੰ ਟਰਮੀਨਲ 1 ਡਿਪਾਰਚਰ। ਪਹੁੰਚ ਗਏ ਜੀ ਆਪਾਂ ਟਰਮੀਨਲ ਡਿਪਾਰਚਰ, ਟਰਮੀਨਲ 1। ਅਸੀਸ ਕੌਰ ਵੀ ਆ ਰਹੀ ਹੈ। ਸਮਾਈਲ। ਚੀਚੂ ਚੀਚੂ। ਸਿਕਿਉਰਿਟੀ ਹੋ ਗਈ ਜੀ ਸਾਡੀ, ਅਸੀਂ ਗੇਟਸ ਵੱਲ ਚੱਲੇ ਹਾਂ ਜੀ। ਹਾਂਜੀ ਹਾਂਜੀ ਹਾਂਜੀ, ਸਿਕਿਉਰਿਟੀ ਸਾਡੀ ਵਧੀਆ ਹੋ ਗਈ ਸੀ ਜੀ। ਹਾਂਜੀ, ਸੋ ਸਾਡੀ ਸਿਕਿਉਰਿਟੀ ਹੋ ਚੁੱਕੀ ਹੈ ਜੀ ਤੇ ਸਿਕਿਉਰਿਟੀ ਹੋ ਗਈ। ਨਾਲ ਬੱਚੇ ਦੇ ਅਸੀਂ ਇੱਕ ਤਾਂ ਬੈਗ ਲੈ ਕੇ ਜਾ ਰਹੇ ਹਾਂਗੇ, ਜਿਹੜਾ ਇਹਦਾ ਡਾਇਪਰ ਬੈਗ ਕਹਿੰਦੇ ਆਪਾਂ, ਨਾਲ ਸਟਰੋਲਰ ਤੇ ਸੀਟ, ਕਾਰ ਸੀਟ ਇਹ ਲੈ ਕੇ ਜਾ ਰਹੇ ਹਾਂ ਨਾਲ, ਕਿਉਂਕਿ ਬੱਚੇ ਨੂੰ ਇੱਕ ਤਾਂ 22 23 kg ਦਾ ਬੈਗ ਅਲਾਊਡ ਸੀਗਾ ਤੇ ਇੱਕ 5 kg ਦਾ ਜਿਹੜਾ ਕੈਰੀ ਔਨ ਬੈਗ ਸੀਗਾ ਉਹ ਅਲਾਊਡ ਸੀਗਾ।
ਤੇ ਬਾਕੀ ਸਟਰੋਲਰ ਦਾ ਆਪਸ਼ਨ ਹੁੰਦਾ, ਤੁਸੀਂ ਨਾਲ ਲੈ ਸਕਦੇ ਹੋਗੇ। ਅਸੀਂ ਇੱਕ ਦੂਜਾ ਵੀ ਆਪਾਂ ਜਿਹੜਾ ਬੰਨ੍ਹਣ ਵਾਲਾ ਬੈਗ ਹੁੰਦਾ ਗਾ, ਕੈਰੀ ਬੈਗ ਜਾਂ ਬੱਚੇ ਨੂੰ, ਉਹ ਵੀ ਲਿਆਂਦਾ ਗਾ ਨਾਲ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਵੇਂ। ਇਹ ਬੱਚੇ ਦਾ ਜੀ ਪਹਿਲਾ ਐਕਸਪੀਰੀਅੰਸ ਹੈਗਾ ਇੰਟਰਨੈਸ਼ਨਲ ਫਲਾਈਟ ਦਾ। She already travel to Abbotsford few months ago. Abbotsford ਤਾਂ ਵਧੀਆ ਰਹੀ ਸੀ 4 ਘੰਟੇ ਦੀ ਫਲਾਈਟ ਦੇ ਵਿੱਚ, ਹੈ ਨਾ ਸੀ? ਵਧੀਆ ਸੀ ਨਾ ਫਲਾਈਟ ਪੁੱਤ? ਤੇ ਹੁਣ ਪਹਿਲੀ ਵਾਰ ਜਾ ਰਹੀ ਹੈ ਜੀ ਪਿੰਡ ਪੰਜਾਬ, ਨਾਨਕੇ ਦਾਦਕੇ ਸਾਰੇ ਰਿਸ਼ਤੇਦਾਰੀਆਂ ਨੂੰ ਮਿਲਣ। ਸੋ ਦੇਖਦੇ ਹਾਂ ਕਿੱਦਾਂ ਦਾ ਰਹਿੰਦਾ ਐਕਸਪੀਰੀਅੰਸ ਅਸੀਸ ਦਾ। ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਇਮੀਰੇਟਸ ਦੇ ਵਿੱਚ ਕੀ ਕੁਛ ਮਿਲਦਾ। ਹਾਂਜੀ, ਸੋ ਆਪਾਂ ਇਮੀਰੇਟਸ ਦੀ ਫਲਾਈਟ ਲਈ ਹੈਗੀ, ਬੱਚਿਆਂ ਵਾਸਤੇ ਵਧੀਆ ਹੁੰਦੀ ਹੈਗੀ, ਤੇ ਦੇਖਦੇ ਹਾਂ ਕਿਵੇਂ ਦੀ ਰਹਿੰਦੀ ਹੈ ਫਲਾਈਟ। ਆਪਣੀ ਸਿਕਿਉਰਿਟੀ ਹੋ ਚੁੱਕੀ ਹੈ ਜੀ, ਚੈੱਕ ਇਨ ਹੋ ਗਈ ਸੀਗੀ, ਵਧੀਆ ਰਿਹਾ ਸਾਰਾ ਕੁਛ, ਹੈ ਨਾ ਜੀ? ਵਧੀਆ ਰਿਹਾ ਸਾਰਾ ਕੁਛ, ਹੈ ਨਾ? ਅੱਗੇ ਦੇਖਦੇ ਹਾਂ ਜੀ ਫਿਰ ਕੀ ਰਹਿੰਦਾ। ਪਾਸਪੋਰਟ ਦੇਖ ਲਓ ਜੀ, ਇਹਦੇ ਵਿੱਚ ਇੱਕ ਤਾਂ ਕੈਨੇਡਾ ਦਾ ਪਾਸਪੋਰਟ ਹੈ ਜੀ, ਕੈਨੇਡਾ ਦਾ ਪਾਸਪੋਰਟ ਜ਼ਿਆਦਾ ਜ਼ਰੂਰੀ ਹੈ। ਉਹ ਸੀਗਾ ਜਹਾਜ਼, ਉਹ ਸੀ ਜਹਾਜ਼ ਇਮੀਰੇਟ ਦਾ। ਲਓ ਜੀ, ਐਂਟਰ ਕਰਨ ਲੱਗਿਆ ਐਮੀਰੇਟਸ ਦੇ ਵਿੱਚ। ਅਸੀਸ, ਅਸੀਸ, ਇੱਧਰ ਦੇਖੋ। ਹਾਂਜੀ, ਚਲੋ ਜੀ, ਚਲੋ ਚੱਲੀਏ, ਚਲੋ ਚੱਲੀਏ ਦੁਬਈ ਨੂੰ। ਅੱਗੇ ਜਾ ਕੇ ਆ। ਲਓ ਜੀ, ਐਮੀਰੇਟਸ, ਐਮੀਰੇਟਸ। ਇਹ ਸਾਰੇ ਸ਼ਹਿਰ ਨੇ ਜੀ ਆਲੇ ਦੁਆਲੇ ਟੋਰਾਂਟੋ ਦੇ, ਗਲਫ, ਕੈਂਬਰਿਜ, ਸਟ੍ਰੈਟਫੋਰਡ, ਵੁੱਡਸਟਾਕ।
Okay, no.
ਇਹ ਅਸੀਸ ਕੌਰ ਨੂੰ ਦੇ ਕੇ ਗਏ ਨੇ ਜੀ ਐਮੀਰੇਟਸ ਵਾਲੇ ਇਨਫੈਂਟ ਐਮਿਨਿਟੀ ਕਿੱਟ। ਇੱਕ ਤਾਂ ਜੀ ਇਹ ਸਪੂਨ ਦੇ ਕੇ ਗਏ ਨੇ, ਵਿੱਚ ਉਹਦੇ ਕਰੀਮ ਆ ਗਈ, ਤੇ ਆਹ ਖਾਣੇ ਵਾਲਾ ਮੈਨੂੰ ਲੱਗਦਾ ਨਾ ਉਹ ਆ ਬਿੱਬ। ਆਹ ਕੀ ਆ?
ਪੈਡ।
ਸ਼ੀਟ ਜੀ ਆ ਮੈਨੂੰ ਲੱਗਦਾ। ਹਾਂ, ਓਕੇ, ਸ਼ੀਟ ਜੀ ਆ ਮੈਨੂੰ ਲੱਗਦਾ।
ਸਹੀ ਪਈ ਹੈ।
ਇੱਕ ਸਾਨੂੰ ਦੇ ਕੇ ਗਏ ਨੇ ਕਿੱਟ ਜੀ, ਉਹਦੇ ਵਿੱਚ ਕੀ ਹੈਗਾ? ਇੱਕ ਤਾਂ ਆਈ ਸ਼ੇਡ ਤੇ ਇੱਕ ਈਅਰ ਪਲੱਗ ਵੀ ਦੇ ਦਿੱਤੇ ਇਹਨਾਂ ਨੇ ਸਾਨੂੰ। ਤੇ ਆਹ ਪਤਾ ਨਹੀਂ ਕੀ ਆ, ਸੌਕਸ, ਸੌਕਸ, ਕਿਆ ਬਾਤ ਹੈ, ਸੌਕਸ ਨੇਗੀਆਂ। ਤੇ ਬਈ ਸਾਨੂੰ ਇੱਕ ਹੋਰ ਵੀ ਦੇ ਗਏ ਇਹ Toothbrush and toothpaste. That's it.
أهلا ومرحبا بكم على رحلة. نشكركم على انتباهكم. إذا احتجتم إلى
Trying to be funny, I'm afraid.
But at Emirates, safety always comes first. So it's important that we take you through some safety features before takeoff, and you all can get back to our award-winning entertainment system. So, here we go.
Please make sure you have placed all your bags up here in the overhead locker. Or, if you have smaller bags, you can place them here in front of you.
In first class, there are stowage areas inside your suite.
Do you need any?
And if you have a laptop, it needs to be turned off. Then put it in the overhead locker.
For takeoff, you need to put away your table, TV and footrest, open your window blinds, and all seats need to be completely upright.
Also, we recommend you keep your shoes on for takeoff and landing.
Please fasten your seatbelt whenever the sign is on.
Adjust the strap and breathe normally, and always put your own mask on first before you help anyone else.
In the unlikely event of an emergency, when cabin crew tell you to brace, lean forward against the seat in front of you, like this. And like this if you're holding an infant.
Or lean forward with your arms tucked under your legs, like this.
There are life jackets under or to the side of your seat. Remove the life jacket and pull it over your head. Bring the tape around your waist and fasten at the front. Pull firmly to make sure it's secure.
Only inflate your life jacket at the door when you're leaving the aircraft. To inflate it, pull the two red toggles sharply downwards. You can also inflate or top up the life jacket by blowing into the mouthpiece. There's a light and whistle on your life jacket to attract attention. Cabin crew will give out life jackets or life cots for infants.
Take a moment to find the emergency exit nearest to your seat. Look back, as it may be behind you.
There are 16 emergency exits on this Airbus A380, 10 on the main deck and 6 on the upper deck.